ਕੋਈ ਵੀ ਇਨਸਾਨ ਮਰ ਕੇ ਜ਼ਿੰਦਾ ਹੋ ਜਾਂਦਾ ਹੈ, ਅਜਿਹਾ ਅਸੀਂ ਫਿਲਮਾਂ ਦੇ ਵਿੱਚ ਹੀ ਸੁਣਿਆ ਹੋਵੇਗਾ, ਪਰ ਹਕੀਕਤ ਵਿੱਚ ਵੀ ਕੁਝ ਅਜਿਹਾ ਹੀ ਵਾਪਰਿਆ। ਇਹ ਮਾਮਲਾ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਲੁਧਿਆਣਾ ਵਿੱਚ ਤਿਰਾਨਵੇਂ ਸਾਲ ਦੀ ਅੰਮ੍ਰਿਤ ਕੌਰ ਮੁੜ ਮਰ ਕੇ ਜ਼ਿੰਦਾ ਹੋਈ ਹੈ। ਦਰਅਸਲ ਅੰਮ੍ਰਿਤ ਕੌਰ ਦੀ ਹਾਲਤ ਕਾਫੀ ਖਰਾਬ ਸੀ। ਉਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਸ ਦਾ ਪੁੱਤ ਵਿਦੇਸ਼ ਵਿੱਚ ਰਹਿੰਦਾ ਸੀ ਅਤੇ ਆਉਣ ਦੇ ਵਿੱਚ ਦੇਰੀ ਹੋ ਜਾਣੀ ਹੈ, ਜਿਸ ਕਰਕੇ ਮਾਤਾ ਅੰਮ੍ਰਿਤ ਕੌਰ ਨੂੰ ਹਸਪਤਾਲ ਦੇ ਵਿੱਚ ਹੀ ਰੱਖਿਆ ਗਿਆ ਸੀ। ਜਦੋਂ ਪੁੱਤਰ ਬਲਵਿੰਦਰ ਸਿੰਘ ਲਾਇਪੁਰੀ ਦੇ ਘਰ ਆਉਣ ਤੋਂ ਬਾਅਦ ਅੰਮ੍ਰਿਤ ਕੌਰ ਨੂੰ ਘਰ ਵਿੱਚ ਲਿਜਾਇਆ ਗਿਆ ਤਾਂ ਸਾਰੇ ਹੀ ਰਿਸ਼ਤੇਦਾਰਾਂ ਨੂੰ ਸੰਸਕਾਰ ਦਾ ਸਮਾਂ ਭੇਜ ਦਿੱਤਾ ਗਿਆ ਅਤੇ ਸਾਰੇ ਹੀ ਨਮ ਅੱਖਾਂ ਦੇ ਨਾਲ ਮਾਤਾ ਅੰਮ੍ਰਿਤ ਕੌਰ ਨੂੰ ਇਸ ਸੰਸਾਰ ਤੋਂ ਵਿਦਾ ਕਰਨ ਦੀ ਤਿਆਰੀ ਵਿੱਚ ਸਨ। ਪਰ ਬਾਅਦ ਵਿੱਚ ਅਜਿਹਾ ਹੋਇਆ ਕਿ ਸਭ ਹੈਰਾਨ ਹੋ ਗਏ ਤਾਂ ਸਭ ਨੇ ਵੇਖਿਆ ਕਿ ਮਾਤਾ ਅੰਮ੍ਰਿਤ ਕੌਰ ਸਾਹ ਲੈ ਰਹੇ ਨੇ। ਪਰਿਵਾਰਕ ਮੈਂਬਰਾਂ ਵੱਲੋਂ ਫਿਰ ਉੱਥੇ ਹੀ ਡਾਕਟਰ ਨੂੰ ਬੁਲਾਇਆ ਗਿਆ ਅਤੇ ਜਿਸ ਨੇ ਦੱਸਿਆ ਕਿ ਮਾਤਾ ਅੰਮ੍ਰਿਤ ਕੌਰ ਜ਼ਿੰਦਾ ਨੇ। ਫੌਰਨ ਉਹਨਾਂ ਨੂੰ ਮੈਡੀਸਿਟੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਹ ਬੇਹੋਸ਼ੀ ਦੀ ਹਾਲਤ ਵਿੱਚ ਸਨ, ਪਰ ਉਹਨਾਂ ਦੇ ਸਾਹ ਚੱਲ ਰਹੇ ਨੇ, ਜਿਸ ਕਾਰਨ ਪਰਿਵਾਰ ਦੇ ਮਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ। ਕੁਝ ਲੋਕ ਇਸ ਖਬਰ ਨੂੰ ਅਫਵਾਹ ਦੱਸ ਰਹੇ ਹਨ ਅਤੇ ਕੁਝ ਲੋਕ ਉਸ ਪਰਮਾਤਮਾ ਦੀ ਰਹਿਮਤ ਦੱਸ ਰਹੇ ਹਨ। ਤੁਹਾਡੀ ਇਸ ਪੋਸਟ ਬਾਰੇ ਕੀ ਰਾਏ ਹੈ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ। ਕੋਈ ਵੀ ਇਨਸਾਨ ਮਰ ਕੇ ਜ਼ਿੰਦਾ ਹੋ ਜਾਂਦਾ ਹੈ, ਅਜਿਹਾ ਅਸੀਂ ਫਿਲਮਾਂ ਦੇ ਵਿੱਚ ਹੀ ਸੁਣਿਆ ਹੋਵੇਗਾ, ਪਰ ਹਕੀਕਤ ਵਿੱਚ ਵੀ ਕੁਝ ਅਜਿਹਾ ਹੀ ਵਾਪਰਿਆ। ਇਹ ਮਾਮਲਾ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਲੁਧਿਆਣਾ ਵਿੱਚ ਤਿਰਾਨਵੇਂ ਸਾਲ ਦੀ ਅੰਮ੍ਰਿਤ ਕੌਰ ਮੁੜ ਮਰ ਕੇ ਜ਼ਿੰਦਾ ਹੋਈ ਹੈ। ਦਰਅਸਲ ਅੰਮ੍ਰਿਤ ਕੌਰ ਦੀ ਹਾਲਤ ਕਾਫੀ ਖਰਾਬ ਸੀ। ਉਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਸ ਦਾ ਪੁੱਤ ਵਿਦੇਸ਼ ਵਿੱਚ ਰਹਿੰਦਾ ਸੀ ਅਤੇ ਆਉਣ ਦੇ ਵਿੱਚ ਦੇਰੀ ਹੋ ਜਾਣੀ ਹੈ, ਜਿਸ ਕਰਕੇ ਮਾਤਾ ਅੰਮ੍ਰਿਤ ਕੌਰ ਨੂੰ ਹਸਪਤਾਲ ਦੇ ਵਿੱਚ ਹੀ ਰੱਖਿਆ ਗਿਆ ਸੀ। ਜਦੋਂ ਪੁੱਤਰ ਬਲਵਿੰਦਰ ਸਿੰਘ ਲਾਇਪੁਰੀ ਦੇ ਘਰ ਆਉਣ ਤੋਂ ਬਾਅਦ ਅੰਮ੍ਰਿਤ ਕੌਰ ਨੂੰ ਘਰ ਵਿੱਚ ਲਿਜਾਇਆ ਗਿਆ ਤਾਂ ਸਾਰੇ ਹੀ ਰਿਸ਼ਤੇਦਾਰਾਂ ਨੂੰ ਸੰਸਕਾਰ ਦਾ ਸਮਾਂ ਭੇਜ ਦਿੱਤਾ ਗਿਆ ਅਤੇ ਸਾਰੇ ਹੀ ਨਮ ਅੱਖਾਂ ਦੇ ਨਾਲ ਮਾਤਾ ਅੰਮ੍ਰਿਤ ਕੌਰ ਨੂੰ ਇਸ ਸੰਸਾਰ ਤੋਂ ਵਿਦਾ ਕਰਨ ਦੀ ਤਿਆਰੀ ਵਿੱਚ ਸਨ। ਪਰ ਬਾਅਦ ਵਿੱਚ ਅਜਿਹਾ ਹੋਇਆ ਕਿ ਸਭ ਹੈਰਾਨ ਹੋ ਗਏ ਤਾਂ ਸਭ ਨੇ ਵੇਖਿਆ ਕਿ ਮਾਤਾ ਅੰਮ੍ਰਿਤ ਕੌਰ ਸਾਹ ਲੈ ਰਹੇ ਨੇ। ਪਰਿਵਾਰਕ ਮੈਂਬਰਾਂ ਵੱਲੋਂ ਫਿਰ ਉੱਥੇ ਹੀ ਡਾਕਟਰ ਨੂੰ ਬੁਲਾਇਆ ਗਿਆ ਅਤੇ ਜਿਸ ਨੇ ਦੱਸਿਆ ਕਿ ਮਾਤਾ ਅੰਮ੍ਰਿਤ ਕੌਰ ਜ਼ਿੰਦਾ ਨੇ। ਫੌਰਨ ਉਹਨਾਂ ਨੂੰ ਮੈਡੀਸਿਟੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਹ ਬੇਹੋਸ਼ੀ ਦੀ ਹਾਲਤ ਵਿੱਚ ਸਨ, ਪਰ ਉਹਨਾਂ ਦੇ ਸਾਹ ਚੱਲ ਰਹੇ ਨੇ, ਜਿਸ ਕਾਰਨ ਪਰਿਵਾਰ ਦੇ ਮਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ। ਕੁਝ ਲੋਕ ਇਸ ਖਬਰ ਨੂੰ ਅਫਵਾਹ ਦੱਸ ਰਹੇ ਹਨ ਅਤੇ ਕੁਝ ਲੋਕ ਉਸ ਪਰਮਾਤਮਾ ਦੀ ਰਹਿਮਤ ਦੱਸ ਰਹੇ ਹਨ। ਤੁਹਾਡੀ ਇਸ ਪੋਸਟ ਬਾਰੇ ਕੀ ਰਾਏ ਹੈ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।